ਚਲੋ ਗੱਲ ਇਹ ਆ ਵੀ ਸਿੱਟਾ ਇਸ ਗੱਲ ਦਾ ਨਿਕਲਦਾ ਵੀ ਕੀ ਪੰਜਾਬ ਦੇ ਲੋਕ, ਜੇ ਆਪਾਂ ਚਲੋ ਯੂਨੀਵਰਸਿਟੀ ਦਾ ਮਸਲਾ ਖੜ੍ਹਾ ਹੋਇਆ, ਵੀ ਕੀ ਇਹ ਜਾਗਰੂਕ ਨੇ?
ਹੂੰ
ਇਹ ਜਦੋਂ ਕੋਈ ਮਸਲਾ ਖੜ੍ਹਾ ਹੁੰਦਾ ਉਦੋਂ ਤੋਂ ਰੌਲਾ ਪਾਉਂਦੇ ਆ, ਮੁੜ ਕੇ ਫੇਰ ਆਦਾ ਸੌਂ ਜਾਂਦੇ।
ਪੰਜਾਬ ਦੇ ਲੋਕ ਹੂੰ ਨਹੀਂ ਦੇਖੋ ਜਦੋਂ ਪਰ ਇਹ ਨਹੀਂ ਰੁਕੇ, ਇਹਨਾਂ ਨੇ ਰਾਤੇ ਬਰਾਤੇ ਹੀ ਸੁਬਾਹ ਨੂੰ ਨੋਟੀਫਿਕੇਸ਼ਨ ਕੱਢਤਾ ਆਪਣਾ, ਹੈ ਨਾ।
ਹੂੰ ਨੋਟੀਫਿਕੇਸ਼ਨ ਕਰਤਾ ਜੀ।
ਤੇ ਉਹ ਤਾਂ ਹੁਣ ਇੱਕਦਮ ਫੈਸਲਾ ਉਹਨਾਂ ਨੇ ਕਰਤਾ ਤੇ ਉਸ ਤੋਂ ਬਾਅਦ ਇਹ ਸੰਘਰਸ਼ ਸ਼ੁਰੂ ਹੋ ਗਿਆ।
ਹੂੰ
ਤਾਂ ਸਮੁੱਚਾ ਪੰਜਾਬ ਇਸ ਦੇ ਖਿਲਾਫ ਹੈ ਤੇ ਉੱਥੇ ਖੜਾ ਹੈ, ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ।
ਹਾਂ, ਇਹ ਹੁਣ ਦੇਖੋ ਵਿਦਿਆਰਥੀਆਂ ਦੀ ਮੰਗ ਜਿਹੜੀ ਹੈਗੀ ਆ ਚੋਣਾਂ ਦੀ ਹੈ ਨਾ ਜੀ, ਵੀ ਸਾਨੂੰ ਦੋ ਹਜ਼ਾਰ ਚੌਵੀ 'ਚ ਕਰਾਉਣੀ ਹੈ।
ਹੂੰ ਹੂੰ ਚੋਣਾਂ ਦੀ ਫਿਲਹਾਲ ਜੋ ਅੱਜ ਦੀ ਡੇਟ ਵਿੱਚ ਜੋ ਅਪਡੇਸ਼ਨ ਹੈਗੀ ਹੈ ਉਹ ਕਿ ਉਹਨਾਂ ਨੇ ਵੀਸੀ ਨੇ ਮੀਟਿੰਗ ਵਿੱਚ ਡੇਢ ਲੱਖ ਔਰ ਡੇਢ ਘੰਟਾ ਮੀਟਿੰਗ ਚੱਲੀ, ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਕਰਾਵਾਂਗੇ ਤੇ ਨੋਟੀਫਿਕੇਸ਼ਨ ਜੋ ਸਾਰੇ ਨੂੰ ਵਾਪਸ ਲਵਾਂਗੇ ਤੇ ਪਹਿਲਾਂ ਵਾਂਗੂ ਹੋਏਗਾ।
ਹਾਂ ਹੂੰ ਹਾਂ ਹਾਂ
ਤੇ ਜੋ ਵਿਦਿਆਰਥੀ ਜਥੇਬੰਦੀਆਂ ਜੋ ਉਹਨਾਂ ਦੇ ਮੁੱਖ ਲੀਡਰ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਅਸੀਂ ਤੁਹਾਡੇ 'ਤੇ ਐਂ ਭਰੋਸਾ ਨਹੀਂ ਕਰਾਂਗੇ, ਇਹ ਧਰਨਾ ਉਨੀ ਦੇਰ ਜਾਰੀ ਰਹੇਗਾ ਜਿੰਨੀ ਦੇਰ ਤੁਸੀਂ ਇਸ ਨੂੰ ਪ੍ਰੋਪਰ ਰਿਟਨ ਵਿੱਚ ਲਿਖਤੀ ਨਹੀਂ ਦਿਓ।
ਲਿਖਤੀ ਦਿਓ। Panjnaad Podcast ਤੇ ਜੁੜੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਦੀ ਪੋਡਕਾਸਟ ਦਾ ਵਿਸ਼ਾ ਸਾਡਾ ਪੰਜਾਬ ਯੂਨੀਵਰਸਿਟੀ ਦਾ ਰੇੜਕਾ, ਤੇ ਸਾਡੇ ਨਾਲ ਨੇ ਜੀ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਤੇ ਪੰਜਾਬ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਕਾਲਜ ਦੇ ਵਿੱਚ ਸੇਵਾ ਕਰ ਰਹੇ ਪ੍ਰੋਫੈਸਰ ਗੁਰਸੇਵਕ ਸਿੰਘ ਜੀ। ਗੁਰਸੇਵਕ ਸਿੰਘ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਪੰਡ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਤੁਸੀਂ ਸਮੇਂ-ਸਮੇਂ 'ਤੇ ਭਖਦੇ ਜੋ ਮਸਲੇ ਨੇ ਉਹਨਾਂ 'ਤੇ ਵਿਚਾਰ ਚਰਚਾ ਕਰਦੇ ਰਹਿੰਦੇ, ਤੁਹਾਡਾ ਤੁਸੀਂ ਇਸ ਗੱਲ ਦੀ ਬਹੁਤ ਵਧਾਈ ਦੇ ਪਾਤਰ ਹੋ। Thank you.
ਹਾਂਜੀ ਗੁਰਸੇਵਕ ਜੀ, ਇੱਕ ਇਹ ਜਿਹੜਾ ਯੂਨੀਵਰਸਿਟੀ ਦਾ ਜਿਹੜਾ ਰੌਲਾ ਪਿਆ ਹੈ ਬਹੁਤ ਵੱਡੇ ਪੱਧਰ 'ਤੇ ਪਿਆ।
ਹਾਂਜੀ ਹੂੰ
ਯੂਨੀਵਰਸਿਟੀ ਦਾ ਪਹਿਲਾਂ ਆਪਾਂ ਸ਼ੁਰੂ ਕਰੀਏ ਗੱਲ, ਮਸਲਾ ਕੀ ਹੈ, ਉਦੋਂ ਪਹਿਲਾਂ ਆਪਾਂ ਇੱਕ ਝਾਤੀ ਮਾਰ ਲਈਏ ਵੀ ਇਹਦਾ ਇਤਿਹਾਸ ਕੀ ਹੈ, ਯੂਨੀਵਰਸਿਟੀ ਬਣੀ ਕਦੋਂ, ਇਹ ਬਾਤ ਦੱਸੋ ਦਰਸ਼ਕਾਂ ਨੂੰ ਜ਼ਰੂਰ।
ਹਾਂਜੀ ਪੰਡ ਸਾਹਿਬ, ਯੂਨੀਵਰਸਿਟੀ ਇਹ ਪੰਜਾਬ ਦੇ ਰਾਜਪਾਲ ਵੱਲੋਂ ਅਠਾਰਾਂ ਸੌ ਬਿਆਸੀ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ ਲਾਹੌਰ ਵਿੱਚ। ਅਤੇ ਉਸ ਤੋਂ ਬਾਅਦ ਇਹ ਜਦੋਂ ਆਪਣੇ ਭਾਰਤ ਦੀ ਵੰਡ ਹੋਈ ਉੱਨੀ ਸੌ ਸੰਤਾਲੀ ਵਿੱਚ, ਉਸ ਤੋਂ ਬਾਅਦ ਇਹ ਪਾਕਿਸਤਾਨ ਪੰਜਾਬ ਅਤੇ ਭਾਰਤ ਪੰਜਾਬ ਦੋ ਭਾਗਾਂ ਵਿੱਚ ਅੱਧੀ ਵੰਡੀ ਗਈ।
ਹਾਂਜੀ, ਫਿਰ ਇੱਥੇ ਆਪਣੇ ਚੰਡੀਗੜ੍ਹ ਆ ਗਈ।
ਫਿਰ ਨਹੀਂ ਚੰਡੀਗੜ੍ਹ ਨਹੀਂ ਆਈ, ਚੰਡੀਗੜ੍ਹ ਉਦੋਂ ਨਹੀਂ ਬਣਿਆ ਸੀ।
ਅੱਛਾ ਜੀ,
ਉਸ ਤੋਂ ਬਾਅਦ ਇਹ ਹਿਮਾਚਲ ਵਿੱਚ ਸੋਲਨ ਵਿੱਚ ਇਸਦੀ ਥੋੜ੍ਹੇ ਸਮੇਂ ਵਾਸਤੇ ਜਾਂ ਕਹਿ ਲਓ ਟੈਂਪਰੇਰੀ ਤੌਰ 'ਤੇ ਉਹਨੂੰ ਉੱਥੇ ਕੈਂਪਸ ਬਣਾਇਆ ਗਿਆ।
ਸੋਲਨ 'ਚ, ਓਕੇ।
ਅਤੇ ਹਾਂਜੀ
ਫਿਰ ਮਤਲਬ ਕਿ ਉਦੋਂ ਬਾਅਦ ਇਹ ਛਪੰਜਾ 'ਚ ਤੁਸੀਂ ਕਹਿੰਦੇ ਵੀ ਆਈ ਆ,
ਇਹ ਹਾਂਜੀ ਇਹ ਦਸ ਸਾਲ ਲਗਭਗ ਦਸ ਸਾਲ ਬਾਅਦ ਸੰਤਾਲੀ ਤੋਂ ਲਗਭਗ ਦਸ ਸਾਲ ਬਾਅਦ ਛਪੰ
ਦਸ ਸਾਲ ਦਾ ਵਕਫੇ ਬਾਅਦ ਇੱਥੇ ਜਿਹੜਾ ਕੈਂਪਸ ਜਿਹੜਾ ਚੰਡੀਗੜ੍ਹ ਦੇ ਵਿੱਚ ਬਣਿਆ।
ਹਾਂਜੀ ਉਸ ਤੋਂ ਬਾਅਦ ਇਹ ਉੱਨੀ ਸੌ ਛਪੰਜਾ ਵਿੱਚ ਚੰਡੀਗੜ੍ਹ ਇਹ ਸਥਾਪਿਤ ਕੀਤੀ ਗਈ। ਪੰਜਾਬ ਦੀ ਧਰਤੀ 'ਤੇ ਪੰਜਾਬ ਦੇ ਲੋਕਾਂ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਜ਼ਮੀਨ ਦਿੱਤੀ ਗਈ, ਜ਼ਮੀਨ ਦੇ ਨਾਲ ਨਾਲ ਲੋਕਾਂ ਨੇ ਪੈਸਾ ਵੀ ਇਕੱਠਾ ਕਰਕੇ ਉਹਨੂੰ ਬਣਾਉਣ ਵਾਸਤੇ ਦਿੱਤਾ ਗਿਆ।
ਇੱਕ ਇਹ ਸੈਂਟਰ ਦੇ ਅੰਡਰ ਹੈ, ਸੈਂਟਰ ਦੇ ਅੰਡਰ ਦਾ ਇਹ ਕੀ ਮਸਲਾ ਹੈਗਾ, ਪੰਜਾਬ ਦੇ ਅੰਡਰ ਕਿਉਂ ਨਹੀਂ?
ਇਹ ਜੀ ਆਪਣਾ ਜਦੋਂ ਤੁਸੀਂ ਇੱਕ ਐਕਟ ਹੈ ਉੱਨੀ ਸੌ ਸੰਤਾਲੀ ਦਾ ਭਾਰਤ ਦਾ, ਜਦੋਂ ਯੂਨੀਵਰਸਿਟੀਆਂ ਉਸ ਐਕਟ ਅਧੀਨ ਬਣੀਆਂ ਨੇ, ਉਸ ਐਕਟ ਅਧੀਨ ਇਹ ਯੂਨੀਵਰਸਿਟੀ ਕੰਮ ਕਰਦੀ ਹੈ, ਜਿਹਦੇ ਵਿੱਚ ਜੋ ਕਿ ਹੁਣ ਮਸਲਾ ਚੱਲ ਰਿਹਾ ਹੈ ਸੈਨੇਟ ਤੇ ਸਿੰਡੀਕੇਟ, ਇਹ ਪਾਰਲੀਮੈਂਟ ਦੇ ਤਰੀਕੇ ਦੇ ਨਾਲ ਇਹਦੇ 'ਚ ਲੋਕ ਇਸ ਨੂੰ ਚਲਾਉਂਦੇ ਨੇ।
ਹੂੰ ਹੂੰ ਹੂੰ
ਹਾਂਜੀ, ਉਹਦੇ ਮੈਂਬਰ, ਹਾਂਜੀ, ਉਹ ਫੈਸਲਾ ਲੈਂਦੇ ਨੇ।
ਅੱਛਾ ਜੀ, ਅੱਛਾ ਜੀ। ਮਤਲਬ ਇਹ ਪਾਰਲੀਮੈਂਟ ਦੇ ਵਿੱਚ ਇਹ ਬਣੀ ਆ ਪਾਰਲੀਮੈਂਟ ਦੇ ਐਕਟ ਦੇ ਨਾਲ, ਤਾਂ ਇਹ ਜਿਹੜੀ ਸੈਂਟਰ ਦੇ ਅੰਡਰ ਆ, ਪੰਜਾਬ ਦੇ ਇਹਦੇ 'ਚ ਜਿਹੜਾ ਪੰਜਾਬ ਦੇ ਅੰਡਰ ਨਹੀਂ ਹੈਗੀ ਇਹ ਇਹ ਮਸਲਾ।
ਹੂੰ ਹਾਂਜੀ ਹਾਂਜੀ ਹਾਂਜੀ, ਪਾਰਲੀਮੈਂਟ 'ਚ, ਹਾਂਜੀ, ਭਾਰਤ ਦੀ ਪਾਰਲੀਮੈਂਟ 'ਚ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਜਿਹੜਾ ਇਹ ਆਪਣਾ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਸੈਂਟਰ ਨੇ ਯੂਨੀਵਰਸਿਟੀ ਦੇ ਵਿੱਚ, ਸਿੰਡੀਕੇਟ ਭੰਗ ਕੀਤੀ ਹੈ, ਸੈਨਟ ਤੇ ਸਿੰਡੀਕੇਟ, ਇਹ ਮਸਲਾ ਕੀ ਆ?
ਹਾਂਜੀ। ਹੂੰ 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 ਹੂੰ
ਸੈਨਟ ਸਿੰਡੀਕੇਟ ਕੀ, ਇਹ ਇਹਦੇ ਬਾਰੇ ਦੱਸੋ।
ਅ, ਦੇਖੋ ਜੀ, ਕੋਈ ਵੀ ਅ, ਫੈਸਲਾ ਯੂਨੀਵਰਸਿਟੀ ਨੇ ਲੈਣਾ ਹੁੰਦਾ ਹੈ, ਚਾਹੇ ਉਹ ਉਹਦੇ ਫੀਸਾਂ ਦਾ ਹੈ, ਹੋਸਟਲ ਦਾ ਹੈ, ਕੋਈ ਪੜ੍ਹਾਈ ਦਾ ਹੈ, ਸਿਲੇਬਸ ਦਾ ਹੈ, ਕਿਤਾਬਾਂ ਦਾ ਹੈ, ਲਾਇਬ੍ਰੇਰੀ ਦਾ ਹੈ, ਕੋਈ ਕੈਂਪਸ ਦਾ ਹੈ, ਕੋਈ ਵੱਡੇ ਤੌਰ 'ਤੇ ਜੋ ਫੈਸਲੇ ਜੋ ਹਾਂਜੀ ਜੋ ਫੈਸਲੇ ਲੈਣੇ ਹੁੰਦੇ ਨੇ, ਉਹ ਯੂਨੈਨੀਮਸਲੀ ਲਏ ਜਾਂਦੇ ਨੇ, ਨਾ ਕਿ ਕਿਸੇ ਇੱਕ ਬੰਦੇ ਵੱਲੋਂ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ। ਲਓ ਜੀ, ਚਾਹ ਵੀ ਛਕੋ ਜੀ ਨਾਲ ਨਾਲ। ਹਾਂਜੀ ਹਾਂਜੀ ਹਾਂਜੀ। ਹੂੰ
ਉਹਦੇ ਵਿੱਚ ਇੱਕ ਸਿੰਡੀਕੇਟ ਅਤੇ ਸੈਨੇਟ, ਦੋ ਤਰ੍ਹਾਂ ਦੇ ਇੱਕ ਅ, ਸੰਸਥਾ ਇਹਨਾਂ ਦੇ ਵਿੱਚ ਬੋਡੀ, ਹਾਂ, ਬੋਡੀ ਇਹਦੀ ਬਣਾਈ ਗਈ ਹੈ, ਜਿਹਦੇ ਵਿੱਚ ਸਿੰਡੀਕੇਟ ਦੇ ਮੈਂਬਰ ਹੁੰਦੇ ਨੇ ਜੀ ਅ, ਅਠਾਰਾਂ, ਜਿਹਦੇ ਵਿੱਚ ਪੰਦਰਾਂ ਚੁਣ ਕੇ ਆਉਂਦੇ ਨੇ।
ਬਾਡੀ ਇਹਦੀ ਹੂੰ ਅਠਾਰਾਂ ਚੁਣ ਕੇ ਆਉਂਦੇ।
ਹਾਂਜੀ, ਉਹਦੇ ਵਿੱਚ ਪੁਰਾਣੇ ਵਿਦਿਆਰਥੀ, ਪ੍ਰੋਫੈਸਰ ਜੋ ਰਹਿ ਚੁੱਕੇ ਨੇ ਵਿਦਿਆਰਥੀ, ਉਹ ਸਾਰੇ ਇਸ ਪਾਰਟੀਸਪੇਟ ਕਰ ਸਕਦੇ ਨੇ, ਤੇ ਉਹ ਚੁਣ ਕੇ ਇੱਥੇ ਆਉਂਦੇ ਨੇ।
ਹੂੰ ਸੈਨੇਟ ਦਾ ਜੀ।
ਅਠਾਰਾਂ ਵਿੱਚੋਂ ਜੀ, ਤੁਹਾਨੂੰ ਮੈਂ ਦੱਸਦਾ ਪੂਰੀ ਗੱਲ, ਅਠਾਰਾਂ ਵਿੱਚੋਂ ਜਿਹੜੇ ਤਿੰਨ ਨੇ ਉਹ ਜੋ ਯੂਨੀਵਰਸਿਟੀ ਦੀ ਵੀਸੀ ਨੂੰ ਮਿਲਾ ਕੇ ਦੋ ਜਿਹੜੇ ਹੁੰਦੇ ਨੇ ਐਕਸ ਆਫੀਸ਼ੀਅਲ ਜਿਹੜੇ ਹੈਗੇ, ਉਹ ਅ, ਬਣਾਏ ਜਾਂਦੇ ਨੇ।
ਹੂੰ ਹੂੰ Officer. Okay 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 okay
ਹਾਂਜੀ, ਤੇ ਸੈਨੇਟ ਦੀ ਗੱਲ ਕਰੀਏ, ਸੈਨੇਟ ਵਿੱਚ ਜੀ ਟੋਟਲ ਇਕਾਨਵੇਂ ਮੈਂਬਰ ਹੁੰਦੇ ਨੇ, ਜਿਹਦੇ ਵਿੱਚ ਉਣੰਜਾ ਜੋ ਹੈਗੇ ਨੇ ਉਹ ਚੁਣ ਕੇ ਆਉਂਦੇ ਨੇ, ਪ੍ਰੋਪਰ ਪਾਰਲੀਮੈਂਟ ਤਰੀਕੇ ਨਾਲ ਵੋਟਾਂ ਪੈਂਦੀਆਂ ਨੇ, ਤੇ ਬਾਕੀ ਛੱਤੀ ਜੋ ਹੁੰਦੇ ਨੇ ਜਿਹੜੇ ਉਹ ਨਾਮਜ਼ਦ ਹੁੰਦੇ ਨੇ।
ਜੀ, ਚੁਣ ਕੇ ਆਉਂਦੇ। ਓਕੇ ਓਕੇ ਜੀ। ਹੂੰ ਨਾਮਜ਼ਦ ਹੁੰਦੇ ਆ
ਹਾਂਜੀ, ਤੇ ਛੇ ਮੈਂਬਰ ਜਿਹੜੇ ਰਹਿ ਗਏ ਨੇ ਉਹ ਐਕਸ ਆਫੀਸ਼ੀਅਲ ਹੁੰਦੇ ਨੇ ਟੋਟਲ ਹੈ।
ਯੂਨੀਵਰਸਿਟੀ ਦੇ ਆਫੀਸਰ ਵਗੈਰਾ, EMPLOYEE ਹੈ, ਆਫੀਸਰ ਹੈ।
ਹਾਂਜੀ, ਯੂਨੀਵਰਸਿਟੀ ਦੇ EMPLOYEES ਕਹਿ ਲਓ, ਜੋ ਆਫੀਸ਼ੀਅਲ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ। ਹਾਂਜੀ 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 ਹਾਂਜੀ।
ਠੀਕ ਆ ਜੀ। ਇਹ ਦੋ ਬਾਡੀ ਨੇ, ਇਹਨਾਂ ਦੀ ਵਰਕਿੰਗ ਕਿੱਦਾਂ ਦੀ ਆ ਦੋਨੇ ਬਾਡੀ ਦੀ? ਜਿੱਦਾਂ ਹੁਣ ਬੀਸੀ ਨੇ ਕੋਈ ਫੈਸਲਾ ਕਰਤਾ, ਉਹ ਦੂਗਾ ਕਿਵੇਂ ਜਾਂਦਾ ਗਾ, ਕਿੱਦਾਂ ਇਹ ਸਿਸਟਮ ਕੀ ਹੈਗਾ?
ਹੂੰ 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 ਇਹ ਜੋ ਜੀ ਵੀਸੀ ਨੇ ਜੋ ਵੀਸੀ ਕੋਲ ਜੋ ਪਹੁੰਚਦਾ ਹੈ ਕਿ ਜਿਸ ਜਿਸ ਚੀਜ਼ ਦੀ ਲੋੜ ਹੁੰਦੀ ਹੈ ਕੁਛ ਵੀ, ਉਹ ਸਿੰਡੀਕੇਟ ਵਿੱਚ ਜਾਂਦਾ ਹੈ ਪਾਸ ਹੋਣ ਲਈ।
ਕੋਈ ਫੈਸਲੇ ਕਰਤੇ ਇਹਨਾਂ ਨੇ ਸਿੰਡੀਕੇਟ,
ਸਿੰਡੀਕੇਟ ਉਸ ਨੂੰ ਬਰੀਫ ਕਰਦੀ ਹੈ, ਹੈ ਨਾ, ਉਹਦਾ ਫੈਸਲਾ ਉਸ ਤੋਂ ਬਾਅਦ ਜਾਂਦਾ ਹੈਗਾ ਸੈਨੇਟ ਕੋਲ, ਫਾਈਨਲ ਜਿਹੜਾ ਕਿ ਫਾਈਨਲ ਪਾਸ ਹੋਣ ਵਾਸਤੇ ਜਾਂਦਾ ਹੈ, ਉਸ ਤੋਂ ਬਾਅਦ ਇਹ ਲਾਗੂ ਕੀਤਾ ਜਾਂਦਾ ਹੈ।
ਹਾਂ, ਸੈਨੇਟ। ਇਹ ਪਾਰਲੀਮੈਂਟ ਦਾ ਕੰਮ ਕਰਦੀ ਸੈਨੇਟ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਇਹ ਸਾਰਾ ਜਮਹੂਰੀ ਸਿਸਟਮ ਆ ਜੀ
ਜਿਵੇਂ ਜਿਵੇਂ ਲੋਕ ਸਭਾ, ਭਾਰਤ ਵਿੱਚ ਲੋਕ ਸਭਾ ਤੋਂ ਰਾਜ ਸਭਾ 'ਚ ਜਾਂਦਾ ਹੈ, ਹੈ ਨਾ, ਫਿਰ ਉਸ ਨੂੰ ਪਾਸ ਕੀਤਾ ਜਾਂਦਾ।
ਇਹ। ਮੇਰਾ ਖਿਆਲ ਵੀ ਹਿੰਦੁਸਤਾਨ ਦੀ, ਚਲੋ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਤਾਂ ਇਹ ਸਿਸਟਮ ਹੈ ਨਹੀਂ, ਤੇ ਹਿੰਦੁਸਤਾਨ ਦੇ ਵਿੱਚ ਵੀ ਮੇਰੀ ਜਿੰਨੀ ਕੁ ਨੌਲੇਜ ਆ ਵੀ ਇਹ ਸਿਸਟਮ ਹੈ ਨਹੀਂ ਜਿਹੜਾ ਜਮਹੂਰੀ ਸਿਸਟਮ ਆ, ਜਿਹਦਾ ਜਿਹੜੀ ਜੋ ਫੈਸਲੇ ਆ ਯੂਨੀਵਰਸਿਟੀ ਦੇ ਵੀ ਇੱਕ ਚੁਣੀ ਹੋਈ ਬਾਡੀ ਜਿਹੜੇ ਮੈਂਬਰ ਆ ਉਹ ਕਰਨ।
ਹਾਂਜੀ। ਨਹੀਂ ਜੀ। ਹਾਂਜੀ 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 ਚੁਣੀ ਹੋਈ ਬੋਡੀ ਲੈਂਦੀ ਹੈ। ਦੇਖੋ, ਇਹਦਾ ਯੂਨੀਵਰਸਿਟੀ ਇੰਨੀ ਸੋਹਣੀ ਯੂਨੀਵਰਸਿਟੀ ਬਣੀ ਹੋਈ ਹੈ, ਇੰਨਾ ਇਸ 'ਤੇ ਪੈਸਾ ਲੱਗਿਆ ਹੈ ਲੋਕਾਂ ਦਾ ਜਦੋਂ ਬਣੀ ਸੀ ਉਹਦਾ, ਉਸ ਤੋਂ ਬਾਅਦ ਸਰਕਾਰਾਂ ਨੇ ਬਹੁਤ ਪੈਸੇ ਲਗਾਏ ਅਤੇ ਇਸ ਤੋਂ ਦੇਖੋ ਇੰਨੇ ਵਿਦਵਾਨ ਪੈਦਾ ਕੀਤੇ ਨੇ ਯੂਨੀਵਰਸਿਟੀ ਨੇ।
ਹਾਂ, ਬਣੇ। ਹਾਂਜੀ ਹਾਂਜੀ।
ਦੇਖੋ, ਮੈਂ ਵੀ ਉੱਥੋਂ ਦਾ ਹੀ ਪੜ੍ਹਿਆ ਹੋਇਆ, ਮੈਂ ਐਮ ਏ ਉੱਥੋਂ ਕੀਤੀ, ਮਾਸਟਰਸ ਉੱਥੋਂ ਦੀ ਹੈ।
ਓਕੇ
ਮੇਰੀ ਕੋਰਸਪੋਂਡੈਂਸ ਜੋ ਬੀ ਐਡ ਵੀ ਉੱਥੇ ਯੂਨੀਵਰਸਿਟੀ ਦੀ ਹੈ। ਇਸ ਟਾਈਮ ਮੈਂ ਜੋ ਜਿਸ ਕਾਲਜ 'ਚ ਹਾਂ ਪੜ੍ਹਾ ਰਿਹਾ ਮੈਂ, ਐਜੂਕੇਸ਼ਨ ਕਾਲਜ, ਉਹ ਵੀ ਐਫੀਲੀਏਸ਼ਨ ਟੂ ਪੰਜਾਬ ਯੂਨੀਵਰਸਿਟੀ ਹੈ।
ਓਕੇ ਓਕੇ। ਜੋਬ ਕਰ ਰਹੇ ਹੋ ਤੁਸੀਂ? ਹਾਂਜੀ ਹਾਂਜੀ। ਪੰਜਾਬ ਯੂਨੀਵਰਸਿਟੀ।
ਤਾਂ ਮੇਰਾ ਸੰਬੰਧ ਆਉਣਾ ਜਾਣਾ ਉੱਥੇ ਲਗਾਤਾਰ ਲੱਗਿਆ ਰਹਿੰਦਾ ਹੈ।
ਹੂੰ
ਤਾਂ ਉੱਥੋਂ ਦੇ ਜੋ ਪ੍ਰੋਫੈਸਰ ਸਾਹਿਬਾਨ ਨੇ, ਜੋ ਟੀਚਰ ਨੇ, ਬਾਕਮਾਲ ਨੇ, ਉਹਦੀ ਪੜ੍ਹਾਈ ਕਮਾਲ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਗੀ।
ਹੂੰ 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 ਹੂੰ।
ਤੋ ਇਸ ਕਰਕੇ ਮੈਂ ਦੱਸ ਸਕਦਾ ਕਿ ਇੱਥੋਂ ਦੇ ਜੋ ਪ੍ਰਧਾਨ ਮੰਤਰੀ ਨੇ ਆਪਣੇ ਇੰਦਰ ਕੁਮਾਰ ਗੁਜਰਾਲ ਜੀ, ਉਹ ਵੀ ਇੱਥੋਂ ਦੇ ਪੜ੍ਹੇ ਨੇ।
ਮਨਮੋਹਨ ਸਿੰਘ ਜੀ।
ਮਨਮੋਹਨ ਮਨਮੋਹਨ ਸਿੰਘ ਜੀ ਵੀ ਇੱਥੋਂ ਦੇ ਪੜ੍ਹੇ ਨੇ।
ਹਾਂਜੀ।
ਕਲਪਨਾ ਚਾਵਲਾ ਇੱਥੋਂ ਦੀ ਹੈ।
ਸ਼ੰਕਰ ਦਿਆਲ ਸ਼ਰਮਾ ਰਾਸ਼ਟਰਪਤੀ ਇੱਥੋਂ ਦੇ।
ਸੀਨੀਅਰ, ਹਾਂਜੀ, ਸੀਨੀਅਰ ਆਈ ਪੀ ਐਸ ਅਧਿਕਾਰੀ ਨੇ ਕਿਰਨ ਬੇਦੀ ਸੁਖਮਨ ਆਜ਼ਾਦ, ਉਹ ਵੀ ਇੱਥੋਂ ਦੇ ਪੜ੍ਹੇ ਨੇ।
ਹਾਂ, ਬਹੁਤ। ਹਾਂ।
ਹੋਰ ਵੀ ਬੜੇ ਬੜੇ ਜੋ ਲੀਡਰ ਪੈਦਾ ਕੀਤੇ ਨੇ ਯੂਨੀਵਰਸਿਟੀ, ਲੀਡਰ ਬਹੁਤ ਪੈਦਾ ਕੀਤੇ ਨੇ।
ਸੁਸ਼ਮਾ ਸਵਰਾਜ। ਹਾਂ, ਬਹੁਤ ਲੀਡਰ ਪੈਦਾ ਕੀਤੇ ਆ, ਵਿਦਵਾਨ ਵੀ ਪੈਦਾ ਕੀਤੇ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਦੇਖੋ ਹੁਣ ਮਨਮੋਹਨ ਸਿੰਘ ਜੀ ਆ।
ਤੁਸੀਂ ਹੁਣ ਤੁਸੀਂ ਦੇਖੋ, ਉੱਥੇ ਇੱਕ ਵਿਦਿਆਰਥੀ ਨੇ ਸੰਘਰਸ਼ ਸ਼ੁਰੂ ਕੀਤਾ।
ਹਾਂ।
ਉਹ ਕੋਈ ਵਿਦਿਆਰਥੀ ਕੋਈ ਬਹੁਤ ਸੀਨੀਅਰ ਉਹ ਨਹੀਂ ਕਹਿ ਸਕਦੇ, ਉਹ ਕੋਈ ਬੀ ਕੌਮ ਦਾ, ਕੋਈ ਬੀ ਐਸ ਸੀ ਦਾ ਵਿਦਿਆਰਥੀ, ਕੋਈ ਬੀ ਏ ਦਾ ਵਿਦਿਆਰਥੀ, ਯਾਨੀ ਕਿ ਉਹ ਬੜੇ ਵਧੀਆ ਵਿਦਿਆਰਥੀ ਪੈਦਾ ਕਰਦੇ ਨੇ, ਯਾਨੀ ਕਿ ਵਿਦਵਾਨ ਉੱਥੋਂ ਬੜੇ ਪੈਦਾ ਹੋਏ ਨੇ ਅਤੇ ਲੀਡਰ ਵੀ ਜਿਹੜੇ ਹੁਣ ਉੱਥੇ ਛੋਟੀ ਛੋਟੀ ਉਮਰ ਦੇ ਜੋ ਲੜਕੀਆਂ ਨੇ, ਲੜਕੇ ਨੇ, ਬੜਾ ਅੱਛਾ ਸੰਘਰਸ਼ ਕਰ ਰਹੇ ਨੇ। ਉੱਥੋਂ ਉਹਨਾਂ ਨੇ ਬੜਾ ਕੁਝ ਸਿੱਖਿਆ ਯੂਨੀਵਰਸਿਟੀ ਤੋਂ।
ਗੁਰਸੇਵਕ ਜੀ, ਜਿਹੜੀ ਹੁਣ ਨੋਟੀਫਿਕੇਸ਼ਨ ਜਾਰੀ ਕਰੀ ਸੀ ਅਠਾਈ ਅਕਤੂਬਰ ਨੂੰ ਸੈਂਟਰ ਨੇ,
ਹਾਂਜੀ ਹਾਂਜੀ।
ਉਹ ਕੀ ਸੀ?
ਉਹਦੇ ਵਿੱਚ ਸੀ ਉਹਨਾਂ ਨੇ ਜਿਵੇਂ ਯੂਨੈਨਿਮਸਲੀ ਫੈਸਲੇ ਹੁੰਦੇ ਸੀਗੇ, ਇਸ ਨੋਟੀਫਿਕੇਸ਼ਨ ਦੇ ਵਿੱਚ ਜੋ ਉਹਨਾਂ ਨੇ ਕੇਂਦਰ ਸਰਕਾਰ ਨੇ ਜੋ ਧੱਕਾ ਜੋ ਕੀਤਾ ਹੈ ਕਿ ਇੱਕ ਫੈਸਲਾ ਜੋ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਇਹਦੇ ਅਧੀਨ ਜੋ ਫੈਸਲੇ ਲਏ ਜਾਣਗੇ ਉਹ ਜੋ ਮੈਂਬਰ ਸਿੰਡੀਕੇਟ ਦੇ ਨਾਮਜ਼ਦ ਕੀਤੇ ਜਾਣਗੇ, ਨਾ ਕਿ ਚੁਣੇ ਜਾਣਗੇ।
ਹੂੰ। ਹਾਂ। ਹਾਂਜੀ। ਹੂੰ ਹੂੰ।
ਜੋ ਵੀਸੀ ਨੇ ਨਾਮਜ਼ਦ ਕਰਤੇ ਉਹ ਫੈਸਲਾ ਲੈਣਗੇ।
ਸੈਨੇਟ ਤਾਂ ਸੈਨੇਟ ਤਾਂ ਇਹਨਾਂ ਨੇ ਭੰਗ ਹੀ ਕਰਤੀ, ਸਿੰਡੀਕੇਟ ਦੇ ਨੋਮੀਨੇਸ਼ਨ ਕਰਤੀਆਂ ਮੈਂਬਰ।
ਸੈਨੇਟ ਉਹਨਾਂ ਨੇ ਬਿਲਕੁਲ ਭੰਗ ਕਰਤੀ। ਨੋਮੀਨੇਸ਼ਨ ਕਰ, ਹਾਂਜੀ ਹਾਂਜੀ, ਖੁਦ ਨੋਮੀਨੇਟ ਕਰਨਗੇ, ਚੋਣਾਂ ਬੰਦ ਕਰਤੀ।
ਹਾਂਜੀ। ਵੀ ਜਿਹੜੀ ਯੂਨੀਵਰਸਿਟੀ ਦਾ ਕੰਟਰੋਲ ਬੀਸੀ ਦੇ ਹੱਥ 'ਚ
ਹਾਂਜੀ। ਹੂੰ ਵੀਸੀ ਦੇ ਹੱਥ ਮਤਲਬ ਸਿੱਧਾ ਸੈਂਟਰ ਸਰਕਾਰ ਦੇ ਹੱਥ ਵਿੱਚ।
ਤੇ ਉਹਦੇ ਫਿਰ ਬੀਸੀ ਜਿਹੜਾ ਸੈਂਟਰ ਦੇ ਕਠਪੁਤਲੀ।
ਹਾਂਜੀ। ਹਾਂ, ਅਤੇ ਇਹ ਮੈਂ ਤੁਹਾਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਗਾ ਕਿ ਇਹ ਕਹਿ ਲਓ ਕਿ ਸੈਂਟਰ ਮਤਲਬ ਕਿ ਇੱਕ ਸੰਘ ਜੋ ਹੈ, ਆਰ ਐਸ ਸੰਘ ਦਾ ਇੱਕ ਬਹੁਤ ਤਕੜਾ ਪਲਾਨ ਹੈ ਇਹ। ਤੁਸੀਂ ਸੁਣਿਆ ਹੋਊਗਾ ਕਿ ਸੀ ਬੀ ਐਸ ਈ ਦੇ ਬੜੇ ਸਿਲੇਬਸ ਬਦਲੇ ਗਏ ਨੇ, ਇਤਿਹਾਸ ਨਾਲ ਛੇੜਛਾੜ ਕੀਤੀ ਗਈ ਹੈ। ਅਤੇ ਯੂਨੀਵਰਸਿਟੀ 'ਚ ਇਹ ਐਂਟਰੀ ਦਾ ਇਹਨਾਂ ਦਾ ਮਤਲਬ ਇਹੀ ਹੈ ਯੂਨੀਵਰਸਿਟੀ, ਕਿਉਂਕਿ ਪੰਜਾਬ ਜੋ ਹੈ ਪੰਜਾਬ ਯੂਨੀਵਰਸਿਟੀ ਕਰਕੇ ਜਾਣਿਆ ਜਾਂਦਾ ਹੈ ਬਹੁਤ।
ਹਾਂ।
ਇੱਥੇ ਯੂਨੀਵਰਸਿਟੀ ਤੋਂ ਬਹੁਤ, ਜਿਵੇਂ ਆਪਾਂ ਗੱਲ ਕੀਤੀ, ਵਿਦਵਾਨ ਪੈਦਾ ਕੀਤੇ ਹੈ, ਸਿੱਖ ਵਿਦਵਾਨ ਵੀ।
ਹੂੰ ਹੂੰ ਹੂੰ।
ਇਹ ਨਹੀਂ ਚਾਹੁੰਦੇ ਕਿ ਇਹ ਪੰਜਾਬ ਦੇ ਜੋ ਵਿਦਿਆਰਥੀ ਨੇ ਕੁਝ ਬਣਨ, ਅਤੇ ਇਹਨਾਂ ਨੇ ਇਤਿਹਾਸ ਨਾਲ ਛੇੜਛਾੜ ਕਰਨੀ ਹੈ, ਜੋ ਇਹਨਾਂ ਦਾ ਪਹਿਲਾ ਕਦਮ ਸੀ ਇਹ।
ਗੁਰਸੇਵਕ ਜੀ, ਬਾਕੀ ਜਿਹੜੀਆਂ ਯੂਨੀਵਰਸਿਟੀਆਂ ਜਿਵੇਂ ਪੰਜਾਬ 'ਚ ਆ, ਪਟਿਆਲੇ ਵਾਲੀ ਆ, ਅੰਮ੍ਰਿਤਸਰ ਵਾਲੀ ਆ, ਇਹਨਾਂ ਦਾ ਕੰਟਰੋਲ ਬੀਸੀ ਦੇ ਹੱਥ 'ਚ ਆ।
ਹੂੰ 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 ਬਿਲਕੁਲ।
ਇਹ ਤਾਂ ਇਹਨਾਂ ਨੇ ਕਰ ਲਈਆਂ ਕਾਬੂ।
ਹਾਂਜੀ।
ਹੁਣ ਅੰਮ੍ਰਿਤਸਰ ਦਾ ਜਿਹੜਾ ਬੀਸੀ ਆ, ਉਹਦੀ ਚਰਚਾ ਸੁਣੀ ਹੋਣੀ ਆ ਤੁਸੀਂ।
ਹਾਂਜੀ।
ਆਰਐਸਐਸ ਦਾ ਜਿਹੜਾ ਕੋਈ ਸੈਮੀਨਾਰ ਆ, ਉੱਥੇ ਫਿਰਦਾ
ਹੂੰ ਹਾਂਜੀ,
ਵੀ ਤੂੰ ਬੀਸੀ ਆ ਕਿਹਦਾ, ਉਹ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਿਰੋਧ ਹੋਇਆ।
ਬਿਲਕੁਲ ਬਿਲਕੁਲ। ਜਿਸ ਦਾ ਵਿਰੋਧ ਹੋਇਆ ਤਾਂ ਉਸ ਨੂੰ ਹਾਂ ਕਿ ਕਿਹਾ ਵੀ ਗਿਆ ਉਹਨੂੰ। ਹਾਂਜੀ।
ਠੀਕ ਆ। ਹੁਣ ਇੱਕੋ ਇੱਕ ਯੂਨੀਵਰਸਿਟੀ ਸੀ ਜਿਹੜੀ ਇਹ ਪੰਜਾਬ ਯੂਨੀਵਰਸਿਟੀ, ਜਿੱਥੇ ਬੀਸੀ ਦੀ ਇੰਟਰਫੇਰੈਂਸ ਨਹੀਂ ਹੋ ਸਕਦੀ,
ਹੂੰ ਹੂੰ ਨਹੀਂ ਹੋ ਸਕਦਾ। ਵੀਸੀ ਇਕੱਲਾ ਫੈਸਲੇ ਨਹੀਂ ਲੈ ਸਕਦਾ, ਇਹ ਕਹਿ ਸਕਦੇ।
ਨਹੀਂ ਲੈ ਸਕਦਾ।
ਹਾਂਜੀ। ਹੂੰ
ਇਸ ਗੱਲ ਦੀ ਇਹਨਾਂ ਨੂੰ ਤਕਲੀਫ ਹੋਈ ਹੋਣੀ ਆ ਤੇ ਉਹ ਸਾਰਾ ਇਹਨਾਂ ਨੇ ਸਾਰਾ ਸਿਸਟਮ ਜਿਹੜਾ ਭੰਗ ਕਰਤਾ ਹੈ ਨਾ।
ਹਾਂਜੀ। ਦੇਖੋ, ਹਰਿਆਣਾ ਨੇ ਪਹਿਲਾਂ ਆਪਣੇ ਜੋ ਐਫੀਲੀਏਸ਼ਨ ਕਾਲਜਾਂ ਦੇ ਵਾਪਸ ਲੈ ਲਈ ਸੀਗੀ ਕੁਝ ਸਾਲ ਪਹਿਲਾਂ, ਹੁਣ ਦੁਬਾਰਾ ਉਹਨਾਂ ਨੇ ਮੰਗੀ ਸੀਗੀ ਵੀ ਦਿੱਤੀ ਜਾਵੇ, ਪਰ ਆਪਣੇ ਮਾਨ ਸਾਹਿਬ ਜੋ ਸੀਐਮ ਇਸ ਟਾਈਮ ਸੀਗੇ, ਤਾਂ ਆਪਣੀ ਸਰਕਾਰ ਦੇ ਸਮੇਂ ਦੀ ਗੱਲ ਦੱਸ ਰਿਹਾ, ਆਮ ਆਦਮੀ ਪਾਰਟੀ ਸਰਕਾਰ ਦੇ ਸਮੇਂ ਵਿੱਚ ਇਹਨਾਂ ਨੇ ਉਸ ਚੀਜ਼ ਤੇ ਬੜਾ ਵਿਰੋਧ ਕੀਤਾ ਆਪਣੇ ਮੁੱਖ ਮੰਤਰੀ ਸਾਹਿਬ ਨੇ।
ਹਾਂ ਹਾਂਜੀ ਹਾਂ ਹਾਂ ਇਹਨਾਂ ਨੇ ਵਿਰੋਧ ਕੀਤਾ। ਹਾਂ, ਮਾਨ ਸਾਹਿਬ ਨੇ ਵਿਰੋਧ ਕੀਤਾ ਵੀ ਅਸੀਂ ਹਰਿਆਣੇ ਨੂੰ ਹਾਂ ਨਹੀਂ ਆਏ।
ਹਾਂਜੀ। ਤੇ ਹਾਂ, ਬਿਲਕੁਲ ਉਸ ਗੱਲ ਤੇ ਐਗਰੀ ਨਹੀਂ ਹੋਏ। ਨਹੀਂ ਤਾਂ ਉਹਨਾਂ ਨੇ ਉਹ ਵੀ ਕੋਸ਼ਿਸ਼ ਕੀਤੀ ਸੀਗੀ ਆਪਣੇ ਕਾਲਜ ਐਫੀਲੀਏਸ਼ਨ ਕਰਕੇ ਦੇ ਕੇ ਉਹਨਾਂ ਰਾਹੀਂ ਵੀ ਐਂਟਰੀ, ਯਾਨੀ ਕਿ ਉਹ ਵੀ ਲੜਨਗੇ, ਸਿੰਡੀਕੇਟ ਮੈਂਬਰ ਬਣਨਗੇ, ਸਭ ਕੁਝ ਹੋਊਗਾ, ਤੇ ਉਹ ਨਹੀਂ ਚੱਲੇ ਉਹਨਾਂ ਦਾ ਵੀ।
ਹੂੰ
ਹੂੰ
ਗੁਰਸੇਵਕ ਜੀ, Amritpal Singh Sukhanand M L A, senate ਦੇ ਮੈਂਬਰ, ਉਹ ਕਹਿੰਦੇ ਵੀ ਜਦੋਂ ਦਾ ਮੈਨੂੰ ਮੈਂਬਰ ਨਾਮਜ਼ਦ ਕੀਤਾ, ਦੋ ਮੀਟਿੰਗਾਂ ਹੋਈਆਂ, ਇੱਕ ਮੀਟਿੰਗ 'ਚ ਤਾਂ ਮੈਨੂੰ ਦੱਸਿਆ ਹੀ ਨਹੀਂ, ਦੂਜੀ ਮੀਟਿੰਗ 'ਚ ਘੰਟਾ ਪਹਿਲਾਂ ਫੋਨ ਕਰਦੇ ਆ ਜੀ ਅੱਜ ਮੀਟਿੰਗ ਆ।
ਹੂੰ ਮੈਂਬਰ ਹਾਂ। ਹੂੰ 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 ਹਾਂਜੀ। ਇਹ ਮੈਂ ਹਾਂਜੀ, ਉਹ ਕਿੱਦਾਂ ਕਿ ਪਹੁੰਚ ਨਾ ਸਕਣ, ਹਾਂ ਪਹੁੰਚ ਨਾ ਸਕਣ।
ਇਹਦਾ ਮਤਲਬ ਵੀ ਉਹਨਾਂ ਦੇ ਇਰਾਦੇ ਜਿਹੜੇ ਆ ਵੀ ਜਿਹੜੀ ਇਹਦਾ ਹਾਂ ਪਹੁੰਚ ਨਾ ਸਕਣ, ਜਿਹੜੇ ਮੈਂਬਰ ਨਾਮਜ਼ਦ ਆ ਉਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾਉਣਾ ਨਹੀਂ ਚਾਹੁੰਦੇ।
ਹਾਂ। ਹੂੰ
ਯੂਨੀਵਰਸਿਟੀ 'ਚ ਜਿਹੜੀ ਬੀਸੀ ਦੀ ਇਹ ਸੋਚ ਰਹੀ ਆ
ਹੂੰ ਨਹੀਂ ਚਾਹੁੰਦੇ, ਨਹੀਂ ਚਾਹੁੰਦੇ। ਇਹ ਵੀਸੀ ਦੀ ਕਹਿ ਲਓ ਜਾਂ ਸੰਘ ਦੀ ਸੋਚ, ਸੈਂਟਰ ਸੈਂਟਰ ਗਵਰਨਮੈਂਟ ਦੀ ਬੀਜੇਪੀ ਦੀ ਸੋਚ, ਇਹ ਸਭ ਉੱਪਰੋਂ ਰਲੇ ਮਿਲੇ ਨੇ।
ਸੰਘ ਦੀ।
ਤਾਂ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਜੋ ਬੰਦੇ ਉਹ ਨੁਮਾਇੰਦਗੀ ਕਰਨ। ਕੁੱਲ ਮਿਲਾ ਕੇ ਗੱਲ ਇਹ ਹੈ। ਹੂੰ
ਗੁਰਸੇਵਕ ਜੀ, ਇਹ ਕੋਈ ਅੱਜ ਇਹਨਾਂ ਨੇ ਕਾਰਵਾਈ ਜਿਹੜੀ ਪਾਤੀ, ਇਹਦਾ ਮਤਲਬ ਵੀ ਅੱਜ ਦਾ ਤਾਂ ਮਸਲਾ ਹੈ ਨਹੀਂ ਨਾ।
ਹੂੰ ਹੈ ਨਹੀਂ,
ਇਹ ਪਤਾ ਨਹੀਂ ਵੀ ਕਿੰਨੇ ਚਿਰ ਦੇ ਇਹਨਾਂ ਦੀ। ਹੁਣ ਭਾਜਪਾ, ਅਕਾਲੀ ਭਾਜਪਾ ਗੌਰਮੈਂਟ ਰਹੀ ਪੰਜਾਬ 'ਚ ਦਸ ਸਾਲ, ਕੈਪਟਨ ਸਾਹਿਬ ਵੀ ਇਹਨਾਂ ਦੇ ਸੀਗੇ।
ਕੋਸ਼ਿਸ਼ ਆ। ਹੂੰ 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 ਹਾਂਜੀ ਹਾਂਜੀ।
ਇਹਨਾਂ ਨੇ ਇਹ ਪੰਦਰਾਂ ਵੀਹ ਸਾਲਾਂ ਦੇ ਵਿੱਚ ਜੋ ਵੀ ਆ ਸਾਰਾ ਆਪਣਾ ਜਿਹੜਾ ਵਿੱਦਿਅਕ ਸਿਸਟਮ ਆ, ਇਕੱਲੇ ਪੰਜਾਬ ਦੀ ਛੱਡੋ, ਸਾਰੇ ਹਿੰਦੁਸਤਾਨ ਦੇ ਇਹਨਾਂ ਨੇ ਬੇੜਾ ਗਰਕ ਕਰਤਾ।
ਹੂੰ ਕੋਸ਼ਿਸ਼ ਕੀਤੀ ਉਹਨਾਂ ਨੇ। ਹੂੰ
ਉਹ ਸਾਰਾ ਉਹਦਾ ਭਗਵਾਂਕਰਨ
ਹੂੰ ਹੂੰ
ਕਰੀ ਜਾਂਦੇ ਆ।
ਕਰ ਰਹੇ ਨੇ, ਕਰ ਰਹੇ ਨੇ।
ਮੁਗਲ ਇਤਿਹਾਸ, ਸਿੱਖ ਇਤਿਹਾਸ, ਜਿੰਨੀਆਂ ਵੀ ਮਿਨੋਰਟੀ ਦਾ ਜਿਹੜਾ ਇਤਿਹਾਸ ਆ, ਸਾਰਾ ਗਾਇਬ ਕਰੀ ਜਾਂਦੇ ਆ।
ਹਾਂਜੀ। ਹੂੰ ਹਾਂਜੀ। ਤੁਸੀਂ ਦੇਖੋ ਜੀ, ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਦੇਖੋ ਹੁਣ ਪਾਰਲੀਮੈਂਟ ਦਿੱਲੀ 'ਚ ਨਵਾਂ ਬਣਿਆ, ਚਲੋ ਇਹ 'ਚ ਕੋਈ ਮਾੜੀ ਗੱਲ ਨਹੀਂ, ਚਲੋ ਹਾਲਾਂਕਿ ਅੱਛਾ ਪਾਰਲੀਮੈਂਟ ਸੀ, ਬੜਾ ਇਤਿਹਾਸਕ ਪਾਰਲੀਮੈਂਟ ਦੀ ਜਗ੍ਹਾ ਸੀਗੀ, ਚਲੋ ਕੋਈ ਸਿਕਿਉਰਿਟੀ ਪਰਪਸ ਤੋਂ ਹੋ ਸਕਦਾ ਨਵਾਂ ਬਣਾਇਆ ਹੋਵੇ।
ਹੂੰ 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 ਹੂੰ
ਤਾਂ ਉਸ ਦੇ ਜੋ ਉਦਘਾਟਨ ਸਮਾਰੋਹ ਸੀਗਾ, ਹੈ ਨਾ, ਅੱਜ ਤੱਕ ਪਾਰਲੀਮੈਂਟ 'ਚ ਕੋਈ ਧਾਰਮਿਕ ਗਤੀਵਿਧੀ ਨਹੀਂ ਹੋਈ, ਕਿਉਂਕਿ ਇਹ ਪਾਰਲੀਮੈਂਟ ਹੈ, ਹੈ ਨਾ।
ਹੂੰ ਹੂੰ ਪਾਰਲੀਮੈਂਟ 'ਚ
ਉੱਥੇ ਉਹਨਾਂ ਨੇ ਹਵਨ ਕਰਾਇਆ, ਜੋ ਮਤਲਬ ਕਿ ਆਰ ਐਸ ਐਸ ਜੋ ਭਗਵਾ ਕਰਨ ਕਰਨਾ ਚਾਹੁੰਦੇ ਉਹ ਤਾਂ ਸਟਾਰਟ ਕਰਤਾ ਉਹਨਾਂ ਨੇ।
ਫਿਰ ਧਰਮ ਨਿਰਪੱਖਤਾ ਕਿੱਥੇ ਗਈ ਹੈ?
ਦੂਸਰੀ ਗੱਲ ਜੋ, ਹਾਂ, ਸੈਕਿੰਡ ਗੱਲ ਹੋਰ ਦੱਸਦਾ, ਇੰਪੋਰਟੈਂਟ ਗੱਲ ਜੋ ਹੈ, ਜੋ ਆਪਣੀ ਧਰਮ ਨਿਰਪੱਖਤਾ ਵਾਲਾ ਦੇਸ਼ ਹੈ, ਕੋਈ ਜਾਤ ਪਾਤ ਨੂੰ ਨਹੀਂ ਮੰਨਦਾ, ਆਪਣਾ ਸੰਵਿਧਾਨ ਕਹਿੰਦਾ।
ਹਾਂ ਹਾਂ ਹੂੰ ਹੂੰ
ਇਹਨਾਂ ਨੇ ਜਿਹੜੀ ਹੈਗੀ ਆਪਣੀ ਰਾਸ਼ਟਰਪਤੀ, ਉਹਨਾਂ ਨੂੰ ਸੱਦਾ ਨਹੀਂ ਦਿੱਤਾ।
ਹਾਂ
ਉਹ ਤੁਹਾਨੂੰ ਪਤਾ ਹੈ ਕਿ ਕਿਉਂ ਨਹੀਂ ਦਿੱਤਾ?
ਕਿਉਂ ਉਹ ਛੋਟੀ ਜਾਤ ਦੇ ਸੀ, ਦਲਿਤ ਬਿਲੋਂਗ ਕਰਦੇ ਸੀ।
ਕਿਉਂਕਿ ਉਹ ਹਾਂ ਦਲਿਤ ਤੋਂ ਬਿਲੋਂਗ ਕਰਦੇ ਸੀਗੇ। ਹਾਂ, ਤਾਂ ਇਹਨਾਂ ਗੱਲਾਂ ਤੋਂ ਪਤਾ ਲੱਗ ਜਾਂਦਾ ਕਿ ਇਹਨਾਂ ਦੀ ਜੋ ਸੋਚ ਕਿੱਥੋਂ ਤੱਕ ਜਾਂਦੀ ਹੈ।
ਮਤਲਬ ਹਿੰਦੁਸਤਾਨ ਦੇ ਵਿੱਚ ਵਿੱਦਿਅਕ ਦੇ ਵਿੱਚ, ਮਿਨੋਰਟੀਆਂ ਦੇ ਵਿੱਚ ਮਨੂ ਸਿਮਰਤੀ ਨੂੰ ਬੜੀ ਸਾਜ਼ਿਸ਼ ਨਾਲ ਜਿਹੜਾ ਸੈੱਟ ਕੀਤਾ ਜਾ ਰਿਹਾ।
ਹੂੰ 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 ਬਿਲਕੁਲ ਕਹਿ ਸਕਦੇ, ਬਿਲਕੁਲ ਕਹਿ ਸਕਦੇ। ਮੈਂ ਇਹੀ ਦੱਸਣਾ ਚਾਹੁੰਦਾ, ਮਨੂ ਸਮ੍ਰਿਤੀ ਦਾ ਜੋ ਉਹਨਾਂ ਦਾ ਵਿਚਾਰਧਾਰਾ ਨੂੰ ਇੱਥੇ ਲੈ ਕੇ ਆਉਣਾ ਚਾਹੁੰਦੇ ਨੇ। ਪੰਜਾਬ ਵੀ ਉਹਨਾਂ ਕੋਲ ਹਲੇ ਕਾਬੂ ਨਹੀਂ ਆ ਰਿਹਾ, ਤਾਂ ਇਹਨਾਂ ਰਾਹੀਂ ਯੂਨੀਵਰਸਿਟੀਆਂ, ਕਾਲਜਾਂ, ਸਿਲੇਬਸ, ਕਿਤਾਬਾਂ ਰਾਹੀਂ ਅੰਦਰ ਆਉਣਾ ਚਾਹੁੰਦੇ ਨੇ।
ਗੁਰਸੇਵਕ ਜੀ, ਹੁਣ ਆਪਾਂ ਚਲੋ ਗੱਲ ਇਹ ਆ ਵੀ ਸਿੱਟਾ ਇਸ ਗੱਲ ਦਾ ਨਿਕਲਦਾ ਵੀ ਕੀ ਪੰਜਾਬ ਦੇ ਲੋਕ, ਜੇ ਆਪਾਂ ਚਲੋ ਯੂਨੀਵਰਸਿਟੀ ਦਾ ਮਸਲਾ ਖੜ੍ਹਾ ਹੋਇਆ, ਵੀ ਕੀ ਇਹ ਜਾਗਰੂਕ ਨੇ?
ਹਾਂਜੀ। ਹੂੰ
ਇਹ ਜਦੋਂ ਕੋਈ ਮਸਲਾ ਖੜ੍ਹਾ ਹੁੰਦਾ ਉਦੋਂ ਤੋਂ ਰੌਲਾ ਪਾਉਂਦੇ ਆ, ਮੁੜ ਕੇ ਫੇਰ ਆਦਾ ਸੌਂ ਜਾਂਦੇ।
ਪੰਜਾਬ ਦੇ ਲੋਕ ਹੂੰ ਨਹੀਂ, ਦੇਖੋ, ਜਦੋਂ ਕੋਈ ਕਹਿੰਦੇ ਨਾ ਸਿਰ ਤੋਂ ਪਾਣੀ ਟੱਪ ਜਾਂਦਾ, ਉਦੋਂ ਰੌਲਾ ਤਾਂ ਖੈਰ ਪੈਂਦਾ ਹੀ ਹੈ।
ਹਾਂ, ਉਦੋਂ ਰੌਲਾ ਪੈਂਦਾ।
ਕੋ ਕੋਸ਼ਿਸ਼ ਪੰਜਾਬ ਸਰਕਾਰ ਨੇ ਵੀ ਆਪਦੇ ਲੈਵਲ 'ਤੇ ਉਦੋਂ ਦੱਸੋ ਦੇਖੋ ਜ਼ੋਰ ਲਾਇਆ ਸੀ, ਐਡੀ ਗੱਲ ਨਹੀਂ ਹੈ ਨਾ। ਮਾਨ ਸਾਹਿਬ ਦਾ ਸਾਨੂੰ ਯਾਦ ਹੈ, ਉਹਨਾਂ ਨੇ ਸੋਚਿਆ ਸੀਗਾ ਕਿ ਵੀ ਰੁਕ ਜਾਣਗੇ, ਪਰ ਇਹ ਨਹੀਂ ਰੁਕੇ।
ਮਾਨ ਸਾਹਿਬ ਨੇ ਲਾਇਆ। ਹਾਂਜੀ। ਹੂੰ
ਇਹਨਾਂ ਨੇ ਰਾਤੇ ਬਰਾਤੇ ਹੀ ਸੁਬਾਹ ਨੂੰ ਨੋਟੀਫਿਕੇਸ਼ਨ ਕੱਢਤਾ ਆਪਣਾ, ਹੈ ਨਾ।
ਨੋਟੀਫਿਕੇਸ਼ਨ ਕੱਢਤਾ ਜੀ।
ਅਤੇ ਉਹ ਤਾਂ ਹੁਣ ਇੱਕਦਮ ਫੈਸਲਾ ਉਹਨਾਂ ਨੇ ਕਰਤਾ ਅਤੇ ਉਸ ਤੋਂ ਬਾਅਦ ਇਹ ਸੰਘਰਸ਼ ਸ਼ੁਰੂ ਹੋ ਗਿਆ।
ਹੂੰ
ਤਾਂ ਸਮੁੱਚਾ ਪੰਜਾਬ ਇਸ ਦੇ ਖਿਲਾਫ ਹੈ ਅਤੇ ਉੱਥੇ ਖੜ੍ਹਾ ਹੈ, ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ।
ਹਾਂ, ਇਹ ਹੁਣ ਦੇਖੋ ਵਿਦਿਆਰਥੀਆਂ ਦੀ ਮੰਗ ਜਿਹੜੀ ਹੈਗੀ ਆ ਚੋਣਾਂ ਦੀ ਆ ਨਾ ਜੀ,
ਹੂੰ ਹੂੰ ਚੋਣਾਂ ਦੀ ਹੈ।
ਵੀ ਸਾਨੂੰ ਦੋ ਹਜ਼ਾਰ ਚੌਵੀ 'ਚ ਕਰਾਉਣੀਆਂ ਜੀ।
ਫਿਲਹਾਲ ਜੋ ਅੱਜ ਦੀ ਡੇਟ ਵਿੱਚ ਜੋ ਅਪਡੇਸ਼ਨ ਹੈਗੀ ਹੈ ਕਿ ਉਹਨਾਂ ਨੇ ਵੀ ਸੀ ਨੇ ਮੀਟਿੰਗ ਵਿੱਚ ਡੇਢ ਲਗਭਗ ਡੇਢ ਘੰਟਾ ਮੀਟਿੰਗ ਚੱਲੀ, ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਕਰਾਵਾਂਗੇ ਅਤੇ ਨੋਟੀਫਿਕੇਸ਼ਨ ਜੋ ਸਾਰੇ ਨੂੰ ਵਾਪਸ ਲਵਾਂਗੇ ਅਤੇ ਪਹਿਲਾਂ ਵਾਂਗੂ ਹੋਏਗਾ।
ਹਾਂ। ਹੂੰ ਹਾਂ ਹਾਂ
ਤੋ ਜੋ ਵਿਦਿਆਰਥੀ ਜਥੇਬੰਦੀਆਂ ਜੋ ਉਹਨਾਂ ਦੇ ਮੁੱਖ ਲੀਡਰ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਅਸੀਂ ਤੁਹਾਡੇ 'ਤੇ ਐਂ ਭਰੋਸਾ ਨਹੀਂ ਕਰਾਂਗੇ, ਇਹ ਧਰਨਾ ਉਨੀ ਦੇਰ ਜਾਰੀ ਰਹੇਗਾ ਜਿੰਨੀ ਦੇਰ ਤੁਸੀਂ ਇਸ ਨੂੰ ਪ੍ਰੋਪਰ ਰਿਟਨ ਵਿੱਚ ਲਿਖਤੀ ਨਹੀਂ ਦਿਓਗੇ, ਅਤੇ ਉਸ ਦੀ ਡੇਟ, ਟਾਈਮਿੰਗ ਕਦੋਂ ਕਰਾਉਂਗੇ, ਸਾਰਾ ਉਹਨੂੰ ਦੱਸਣਾ ਪਏਗਾ।
ਲਿਖਤੀ ਦਿਓ। ਰਿਟਰਨ ਰਿਟਰਨ 'ਚ ਨਹੀਂ ਦਿੰਦੇ, ਦੱਸਣਾ ਪਊਗਾ।
ਫਿਰ ਜਾ ਕੇ ਇਹ ਧਰਨਾ ਖਤਮ ਹੋਏਗਾ ਅਤੇ ਪੰਜਾਬ ਦੀ ਜਿੱਤ ਵੀ ਤਾਂ ਹੀ ਹੋਏਗੀ। ਹਲੇ ਜੰਗ ਜਾਰੀ ਹੈ। ਹਾਂਜੀ
ਹਾਂ, ਤੇ ਗੁਰਸੇਵਕ ਜੀ, ਦੇਖੋ ਪੰਜਾਬ ਬਾਰੇ ਤਾਂ ਇੱਕ ਇਹ ਕਹਾਵਤ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਹੈ ਨਾ।
ਹਾਂਜੀ
ਇਹ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਤਾਂ ਇਹ ਲੜਾਈਆਂ ਜਿਹੜੀਆਂ ਨਾ ਲੜਦੀਆਂ ਲੜਦੀ ਰਹਿਣਾ, ਜਿਹੜੀਆਂ ਇਹ ਮਾਹੌਲ ਜਿਹੜਾ ਬਣਦਾ ਹੀ ਰਹਿਣਾ, ਅਤੇ ਇਹਦੇ ਲਈ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ।
ਹੂੰ ਹਾਂਜੀ ਹਾਂਜੀ ਹੂੰ
ਨਹੀਂ ਆਦਾ ਜਿਹੜਾ ਜੋ ਆਪਾਂ ਇਹ ਤੋਂ ਪਹਿਲਾਂ ਸੰਤਾਪ ਹੰਢਾਇਆ।
ਤੁਸੀਂ ਮੈਨੂੰ ਦੇਖੋ ਯਾਦ ਆਇਆ, ਉਸ ਉੱਥੇ ਇੱਕ ਲਗਭਗ ਅੱਸੀ ਸਾਲ ਦੇ ਰਿਟਾਇਰਡ ਪ੍ਰੋਫੈਸਰ ਪਹੁੰਚੇ, ਲੇਡੀ, ਇਕੱਲੇ ਆ ਇਕੱਲੇ ਆ ਗਏ ਸੀ ਉਹ।
ਅੱਛਾ ਜੀ।
ਉਹ ਕਹਿੰਦੇ ਮੈਂ ਇੱਥੇ ਪੜ੍ਹੀ ਹਾਂ, ਇੱਥੇ ਮੈਂ ਸਾਰੀ ਉਮਰ ਨੌਕਰੀ ਕੀਤੀ ਹੈ ਅਤੇ ਇਹ ਸਾਡੀ ਯੂਨੀਵਰਸਿਟੀ ਸਾਡੀ ਇਹੀ ਮਾਂ ਹੈ।
ਹੂੰ ਹੂੰ ਹੂੰ
ਤਾਂ ਉਹ ਵੀ ਪਹੁੰਚੇ ਉੱਥੇ, ਇੰਨੀ ਭੀੜ ਭੜੱਕੇ ਵਿੱਚੋਂ ਨਿਕਲ ਕੇ ਉੱਥੇ ਪਹੁੰਚੇ ਨੇ।
ਹੂੰ
ਇੱਥੋਂ ਆਪਾਂ ਸਮਝ ਸਕਦੇ ਹਾਂ ਕਿ ਉਹ ਤਾਂ ਹੀ ਪਹੁੰਚੇ ਨੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਉਹ ਕਹਿੰਦੇ ਜੇ ਮੈਂ ਆਈ ਹਾਂ ਤਾਂ ਸਾਰੇ ਇੱਥੇ ਇਹਦਾ ਸਟੈਂਡ ਕਰਨ ਇਸ ਗੱਲ 'ਤੇ।
ਹਾਂ, ਵੈਸੇ ਇਹ ਸੰਘਰਸ਼ ਦੇ ਵਿੱਚ ਹਰਿਆਣੇ ਅਤੇ ਹਿਮਾਚਲ ਦੇ ਲੋਕਾਂ ਦੀ ਵੀ ਸ਼ਮੂਲੀਅਤ ਹੈ ਸਾਰਿਆਂ ਦੀ।
ਹੂੰ ਹਾਂਜੀ, ਹੈਗੀ ਹੈਗੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ। ਅਤੇ ਗੁਰਸੇਵਕ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੀ ਜਾਣਕਾਰੀ ਦਿੱਤੀ ਆ। ਅਤੇ ਸਰੋਤਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਨਹੀਂ ਹੈਗਾ, ਪੰਜਾਬ ਦੀ ਜਿਹੜੀ ਹੋਂਦ ਹੈ, ਵੱਖਰਾਪਣ ਆ, ਉਹਨੂੰ ਬਚਾਉਣ ਲਈ
ਹੂੰ
ਇਕੱਲੇ ਧਰਨੇ ਲਾ ਕੇ ਨਹੀਂ ਸਰਨਾ, ਇਹ ਆਪਾਂ ਨੂੰ ਗਰਾਊਂਡ ਲੈਵਲ 'ਤੇ ਜਾਗਰੂਕ ਹੋਣਾ ਪੈਣਾ। ਆਪਣੀਆਂ ਦੂਜੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਜਿਹੜਾ ਭਗਵਾਂਕਰਨ ਭਗਵਾਂਕਰਨ ਆਪਾਂ ਉਸ ਚੀਜ਼ ਨੂੰ ਕਹਿੰਦੇ ਵੀ ਜਿਹੜਾ ਇੱਕ ਪਾਸੜ ਆਪਣਾ ਜਿਹੜਾ ਦੇਸ਼ ਆ ਉਹ ਧਰਮ ਨਿਰਪੱਖ ਦੇਸ਼ ਆ, ਜਿੱਥੇ ਸਾਰੇ ਧਰਮਾਂ ਦੀ ਗੱਲ ਕੀਤੀ ਜਾਂਦੀ ਆ।
ਹੂੰ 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 ਬਿਲਕੁਲ ਬਿਲਕੁਲ।
ਪਰ ਜਦੋਂ ਦਾ ਇਹ ਮੋਦੀ ਸਾਹਿਬ ਆਏ ਆ ਸੱਤਾ ਦੇ ਵਿੱਚ, ਇਹਨਾਂ ਨੇ ਨਫ਼ਰਤ ਦੀ ਰਾਜਨੀਤੀ ਦੀ ਜਿਹੜੀ ਸ਼ੁਰੂਆਤ ਕੀਤੀ ਆ, ਉਹਦੇ ਵਿੱਚ ਇੱਕ ਪਾਸੜ ਜਿਹੜਾ ਜੋ ਸਿਸਟਮ ਵਿੱਦਿਅਕ ਸਿਸਟਮ ਬਣਾਇਆ ਜਾ ਰਿਹਾ, ਉਹਦਾ ਪੁਰਜ਼ੋਰ ਵਿਰੋਧ ਹੋਣਾ ਚਾਹੀਦਾ।
ਹੂੰ
ਅਤੇ ਸਰੋਤਿਆਂ ਨੂੰ ਇਹੀ ਅਪੀਲ ਹੈ ਵੀ ਜਾਗਰੂਕ ਹੋਣ, ਆਵਾਜ਼ ਉਠਾਉਂਦੇ ਰਹੋ। ਇਕੱਲਾ ਧਰਨਾ ਸਮਾਪਤ ਹੋ ਗਿਆ ਇਹ ਨਾ ਸਮਝ ਲਓ ਨਾ ਵੀ ਇਹ ਬਹੁਤ ਵੱਡੀ ਸਾਡੀ ਜਿੱਤ ਹੋ ਗਈ।
ਹਾਂ ਭਾਨਾ ਸਾਹਿਬ, ਇੱਥੇ ਮੈਂ ਇੱਕ ਗੱਲ ਹੋਰ ਤੁਹਾਡੇ ਪੋਡਕਾਸਟ ਪੰਜਨਾਦ ਰਾਹੀਂ ਮੈਂ ਇੱਕ ਸੁਨੇਹਾ ਦੇਣਾ ਚਾਹਾਂਗਾ ਸਾਰੇ ਦਰਸ਼ਕਾਂ ਨੂੰ ਜੋ ਵੀ ਸੁਣਦੇ ਨੇ।
ਹਾਂਜੀ ਜੀ,
ਨਾਲ ਹੀ ਨਾਲ ਮੈਂ ਇੱਕ ਸੁਨੇਹਾ ਦੇਣਾ ਚਾਹਾਂਗਾ ਆਪਣੇ ਮਾਨਯੋਗ ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ ਨੂੰ ਕਿ ਜਲਦ ਹੀ ਇਸ 'ਤੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਯੂਨੀਵਰਸਿਟੀ ਦੇ ਮਸਲੇ 'ਤੇ, ਅਤੇ ਇਸ ਦਾ ਇਸ 'ਤੇ ਸਖਤ ਸਟੈਂਡ ਲਿਆ ਜਾਵੇ।
ਹੂੰ ਬਿਲਕੁਲ ਜੀ, ਹਾਂਜੀ। ਅਤੇ ਧੰਨਵਾਦ ਜੀ।
Thank you, thank you so much. ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਓਕੇ ਜੀ, ਓਕੇ।